Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਬਾਬਾ ਕੁਲਵੰਤ ਸਿੰਘ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਿਹੜੇ ਜਥੇਦਾਰ ਨੇ, ਦਸ਼ਮੇਸ਼ ਪਿਤਾ ਜੀ ਨੇ ਉਹਨਾਂ ਨੂੰ ਵਰ ਦਿੱਤਾ ਹੋਇਆ ਹੈ, ਜਿਸ ਕਾਰਨ ਇਨ੍ਹਾਂ ਲੋਕਾਂ ਦੀ ਇੱਛਾ ਉੱਥੋਂ ਪੂਰੀ ਹੁੰਦੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਸਭਨਾਂ ਦੇ ਉੱਤੇ ਵਰਤੇ। ਪਿਆਰਿਓ, ਆਪਾਂ ਕਈ ਵਾਰੀ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਵੀ ਕੀਤੀਆਂ ਨੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਸਾਹਮਣੇ ਰੱਖੀਆਂ ਨੇ। ਗੁਰਮੁਖ ਪਿਆਰਿਓ, ਇੱਕ ਬੇਨਤੀ ਜਿਹੜੀ ਹੈ ਮੈਂ ਆਪ ਜੀ ਦੇ ਨਾਲ ਸਾਂਝੀ ਕਰ ਦੇਵਾਂ। ਹਜ਼ੂਰ ਸਾਹਿਬ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਸਥਾਨ ਹੈ, ਮੇਨ ਅਸਥਾਨ, ਜਿੱਥੇ ਕਿ ਬਾਬਾ ਕੁਲਵੰਤ ਸਿੰਘ ਜੀ ਸੇਵਾ ਕਰਦੇ ਹੁੰਦੇ ਆ, ਜਥੇਦਾਰ ਸਾਹਿਬ ਜਿੱਥੇ ਸ਼ਸਤਰਾਂ ਦੀ ਸੇਵਾ ਕਰਦੇ ਨੇ, ਉਹ ਅਸਥਾਨ ਜਿਹੜਾ ਹੈ ਉਹ ਬਹੁਤ ਪਵਿੱਤਰ ਅਸਥਾਨ ਹੈ, ਜਿੱਥੇ ਬਾਬਾ ਜੀ ਸ਼ਸਤਰਾਂ ਦੀ ਸੇਵਾ ਕਰਦੇ ਨੇ ਤੇ ਸ਼ਾਮਾਂ ਨੂੰ ਫਿਰ ਉਹਨਾਂ ਸ਼ਸਤਰਾਂ ਦੇ ਦੀਦਾਰੇ ਕਰਵਾਏ ਜਾਂਦੇ ਨੇ। ਗੁਰਮੁਖ ਪਿਆਰਿਓ, ਉਹ ਜਿਹੜੀ ਧਰਤੀ ਹੈ, ਉਹ ਜਿਹੜਾ ਅਸਥਾਨ ਹੈ, ਉਹ ਬਹੁਤ ਪਾਵਰਫੁੱਲ ਅਸਥਾਨ ਹੈ। ਕਿਉਂ ਅਸਥਾਨ ਹੈ? ਮਹਾਂਪੁਰਖਾਂ ਨੇ ਇੱਕ ਬਚਨ ਕਿਹਾ ਸੀ, ਮੈਂ ਆਪ ਜੀ ਨਾਲ ਸਾਂਝਾ ਕਰਦਾ, ਸ਼ਾਇਦ ਪਹਿਲਾਂ ਵੀ ਆਪਾਂ ਇਹ ਚੀਜ਼ ਜਿਹੜੀ ਹੈ ਸਾਂਝੀ ਕੀਤੀ ਹੈ। 24 ਘੰਟੇ ਨੇ, 24 ਘੰਟਿਆਂ ਦੇ ਵਿੱਚੋਂ 20 ਘੰਟੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਸ ਧਰਤੀ ਤੇ ਹਾਜ਼ਰ ਰਹਿੰਦੇ ਨੇ। ਬਾਕੀ ਦੇ 4 ਘੰਟੇ ਕਹਿੰਦੇ ਸਾਡੇ ਕੋਲ ਇੱਥੇ ਆਉਂਦੇ ਨੇ। ਉਦੋਂ ਮੈਨੂੰ ਇਹ ਗੱਲ ਜਿਹੜੀ ਹੈ ਸਹੀ ਨਹੀਂ ਲੱਗੀ। ਮੈਂ ਨਿਆਣ ਮੱਤ ਸੀ, ਚਲੋ ਇਸ ਗੱਲ ਨੂੰ ਨਹੀਂ ਸਮਝ ਪਾਇਆ, ਪਰ ਹੁਣ ਹਿਸਾਬ ਨਾਲ ਵੇਖ ਕੇ ਲੱਗਦਾ ਹੈ, ਜਿਹੜੇ ਹਿਸਾਬ ਨਾਲ ਹਾਲਾਤ ਨੇ, ਕਿ ਵਾਕਈ ਇਸ ਗੱਲ ਦੇ ਵਿੱਚ ਸੱਚਾਈ ਹੈ ਬਈ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਕੋਲ ਇੱਥੇ ਥੋੜ੍ਹਾ ਸਮਾਂ ਹੀ ਨੇ, ਬਹੁਤ ਜ਼ਿਆਦਾ ਸਮਾਂ ਸਤਿਗੁਰੂ ਉੱਥੇ ਬਤੀਤ ਕਰਦੇ, ਕਿਉਂਕਿ ਉੱਥੇ ਭਜਨ ਬੰਦਗੀ ਆ, ਉੱਥੇ ਲੋਕ ਬਚਨ ਮੰਨਣ ਵਾਲੇ ਨੇ। ਸਾਡੇ ਜਿਹੜੇ ਇੱਥੇ ਲੋਕ ਨੇ, ਉਹ ਲੋਕਾਂ ਦੀ ਹਾਲਤ ਕੀ ਹੋ ਗਈ? ਸਾਡੇ ਜਿਹੜੇ ਲੋਕ ਨੇ ਉਹ ਅੱਧੇ ਤੋਂ ਵੱਧ ਬਾਹਰ ਤੁਰ ਗਏ ਤੇ ਆਪਣੀ ਵਿਰਾਸਤ ਨੂੰ ਭੁੱਲ ਗਏ। 30 ਕੁ ਸਾਲ ਪਿੱਛੇ ਜਾਓ, 96, 97, 95 ਦੇ ਵਿੱਚ, ਚਲੋ ਮੈਂ ਗੱਲ ਕਰਾਂ, ਤੁਸੀਂ ਜਾ ਕੇ ਵੇਖੋ, ਹਰ ਇੱਕ ਦੇ ਸਿਰ ਤੇ ਪੱਗ ਸੀ, ਚਾਹੇ ਕੋਈ 12-13 ਸਾਲ ਦਾ ਬੱਚਾ ਹੈ ਤੇ ਚਾਹੇ ਕੋਈ 33-34 ਸਾਲ ਦਾ ਹੈ ਤੇ ਚਾਹੇ ਕੋਈ ਬੁੱਢਾ ਹੈ ਤੇ ਉਦੋਂ ਕਿਤੇ ਬੁੱਢਾ ਹੈ, ਤੇ ਉਹਨਾਂ ਦੇ ਸਿਰ ਤੇ ਸਾਰਿਆਂ ਦੇ ਪੱਗਾਂ ਨੇ। ਤਸਵੀਰਾਂ ਵੇਖ ਲਓ ਉਸ ਸਮੇਂ ਦੇ, ਪੁਰਾਣੀਆਂ ਮੂਵੀਆਂ ਵਿਆਹਾਂ ਦੀਆਂ, ਉਹ ਖੰਗਾਲ ਕੇ ਵੇਖਿਓ। ਹਰ ਇੱਕ ਦੇ ਕੇਸ ਨੇ ਤੇ ਹਰ ਇੱਕ ਦੇ ਮੁੱਖ ਤੇ ਦਾੜ੍ਹਾ ਹੈ ਤੇ ਲੰਬੇ ਲੜ ਵਾਲੀਆਂ ਪੱਗਾਂ ਬੰਨ੍ਹੀਆਂ ਹੋਈਆਂ ਨੇ, ਸਾਦੇ ਜਿਹੇ ਕੱਪੜੇ, ਖੁੱਲ੍ਹੇ ਪਹਿਰਾਵੇ। ਚਲੋ ਪਹਿਰਾਵੇ ਚੇਂਜ ਹੁੰਦੇ ਨੇ, ਪਰ ਸਾਡੇ ਲੋਕਾਂ ਨੇ ਆਪਣੀ ਵਿਰਾਸਤ ਛੱਡਤੀ। ਸੱਚਮੁੱਚ ਸਰਦਾਰੀਆਂ ਸਾਡੇ ਕੋਲ ਸੀ, ਸਰਦਾਰੀਆਂ ਰੋਲ ਕੇ ਅਸੀਂ ਬਾਹਰਲੇ ਮੁਲਕਾਂ ਚਲੇ ਗਏ। ਕਦੇ ਉਹ ਵੇਲਾ ਸੀ ਅਸੀਂ ਅੰਗਰੇਜ਼ਾਂ ਨੂੰ ਇੱਥੋਂ ਭਜਾਉਣ ਲਈ ਸੰਘਰਸ਼ ਕਰਦੇ ਸੀ, ਪਰ ਅੱਜ ਅਸੀਂ ਅੰਗਰੇਜ਼ਾਂ ਦੀ ਗੁਲਾਮੀ ਕਰਨ ਦੇ ਵਿੱਚ ਅਸੀਂ ਆਪਣੀ ਸ਼ਾਨ ਸਮਝਦੇ ਹਾਂ। ਕਦੇ ਉਹ ਸਮਾਂ ਸੀ ਜਦੋਂ ਅਸੀਂ ਘਰ ਦੇ ਵਿੱਚੋਂ ਇੱਕ ਡੰਗਰ ਵੇਚ ਕੇ, ਇੱਕ ਘਰ ਦੇ ਵਿੱਚੋਂ ਕਿੱਲੇ ਤੋਂ ਰੱਸਾ ਖੋਲ੍ਹ ਕੇ ਦੂਜੇ ਹੱਥ ਫੜਾਉਣ ਤੇ ਅਸੀਂ ਅੱਖਾਂ ਭਰ ਲੈਂਦੇ ਸੀ, ਪਰ ਅੱਜ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਵਿਦੇਸ਼ ਭੇਜ ਕੇ ਲੱਡੂ ਵੰਡ ਰਹੇ ਹਾਂ, ਲੱਡੂ ਵੰਡਣ ਦੇ ਵਿੱਚ ਲੱਗੇ ਹੋਏ ਹਾਂ। ਪਰ ਗੱਲ ਸਮਝ ਨਹੀਂ ਆਈ ਵੀ ਅਸੀਂ ਉਦੋਂ ਗਲਤ ਸੀ ਜਾਂ ਫਿਰ ਅਸੀਂ ਅੱਜ ਗਲਤ ਹਾਂ। ਕਿਸੇ ਕੋਲੇ ਜਵਾਬ ਹੋਵੇ ਤਾਂ ਦੱਸਿਓ। ਸਾਧ ਸੰਗਤ, ਮੇਰੇ ਕਹਿਣ ਤੋਂ ਭਾਵ ਕਿ ਲੋਕ ਜਿਹੜੇ ਨੇ ਆਪਣੇ ਵਿਰਾਸਤ ਨੂੰ ਛੱਡ ਗਏ, ਥਾਂ ਥਾਂ ਤੇ ਡੇਰੇ ਖੁੱਲ੍ਹ ਗਏ, ਲੋਕ ਡੇਰਿਆਂ ਨਾਲ ਜੁੜ ਗਏ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਫੈਸਲਾ ਹੈ ਉਹ ਸਾਡੇ ਆਪਣਿਆਂ ਦਾ, ਸਾਡੇ ਆਪਣਿਆਂ ਨੇ ਕੌਮ ਦਾ ਨੁਕਸਾਨ ਕਰ ਦਿੱਤਾ। ਮੈਂ ਕਿਸੇ ਹੋਰ ਨੂੰ ਇਹਦੇ ਵਿੱਚ ਦੋਸ਼ ਨਹੀਂ ਦੇਵਾਂਗਾ। ਡੇਰਿਆਂ ਨਾਲ ਲੋਕ ਕਿਉਂ ਜੁੜੇ? ਸਾਡੇ ਲੋਕ ਆਗੂ ਪੁਣੇ ਚੌਧਰਪਣਿਆਂ ਨੇ ਪੱਟ ਲਏ ਤੇ ਸਾਡੇ ਲੋਕ ਉਹਨਾਂ ਦੇ ਵਿੱਚ ਖਚਤ ਹੋ ਗਏ ਤੇ ਬਾਕੀ ਲੋਕ ਜਿਹੜੇ ਸੀ ਉਹ ਡੇਰਿਆਂ ਨਾਲ ਜੁੜ ਗਏ, ਕਿਉਂਕਿ ਡੇਰਿਆਂ ਨੇ ਭਾਈ ਉਹਨਾਂ ਨੂੰ ਗਲ ਨਾਲ ਲਾ ਲਿਆ। ਚਲੋ ਖੈਰ, ਇਹ ਲੰਬਾ ਵਿਸ਼ਾ ਹੈ। ਸਾਡੇ ਲੋਕ ਡੇਰਿਆਂ ਨਾਲ ਜੁੜ ਗਏ, ਬਾਬਿਆਂ ਨਾਲ ਜੁੜ ਗਏ।
ਤੇ ਗੁਰੂ ਪਾਤਸ਼ਾਹ ਨੇ ਪਹਿਲਾਂ ਕਿਹਾ ਸੀ, ਜਬ ਤੱਕ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੋ ਇਨਕੀ ਪ੍ਰਤੀਤ। ਪੜ੍ਹ ਲਿਆ ਕਰੋ ਇਹ ਬਚਨ, ਮੈਨੂੰ ਵਾਰੀ-ਵਾਰੀ ਤਾਂ ਕਹਿਣਾ ਪੈਂਦਾ ਕਿ ਸਾਨੂੰ ਯਾਦ ਹੋ ਜਾਣ। ਮੈਂ ਜਿਹੜੀ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਸੀ, ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਵੇਖਦੇ ਹੋਣਗੇ ਵੀ ਆਹ ਕੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਉਹ ਸਾਡੇ ਵੀ ਨਹੀਂ ਹੱਥ ਕਰਕੇ ਕਿਹਾ ਸੀ ਮੇਰੇ ਚਾਰ ਪੁੱਤਰ ਚਲੇ ਗਏ, ਕੀ ਹੋਇਆ, ਤੇ ਮੇਰੇ ਕਰੋੜਾਂ ਆਹ ਪੁੱਤਰ ਜਿਹੜੇ ਆ ਜਿਉਂਦੇ ਆ, ਮੈਨੂੰ ਖੁਸ਼ੀ ਆ। ਸਤਿਗੁਰੂ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਤੇ ਅਸੀਂ ਕੀ ਕਰ ਦਿੱਤਾ, ਅਸੀਂ ਉਹਦੀ ਸਰਦਾਰੀ ਰੋਲ ਦਿੱਤੀ। ਗੱਡੀਆਂ ਦੇ ਸ਼ੀਸ਼ਿਆਂ ਤੇ ਕੇਵਲ ਲਿਖਾਉਣ ਮਾਤਰ ਰਹਿ ਗਿਆ ਪੁੱਤ ਸਰਦਾਰਾਂ ਦੇ। ਸਾਨੂੰ ਲਿਖ ਕੇ ਦੱਸਣਾ ਪੈਂਦਾ ਵੀ ਅਸੀਂ ਸਰਦਾਰ ਹਾਂ, ਉਂਝ ਸਾਡੀ ਪਹਿਚਾਣ ਕੋਈ ਨਹੀਂ ਹੈਗੀ। ਸਰਦਾਰੀਆਂ ਤੇ ਅਸੀਂ ਰੋਲ ਦਿੱਤੀਆਂ। ਚਲੋ ਖੈਰ, ਸਤਿਗੁਰੂ ਸੁਮੱਤ ਬਖਸ਼ਣ। ਮੈਂ ਬੇਨਤੀ ਕਰ ਰਿਹਾ ਸੀ ਵੀ ਸਤਿਗੁਰੂ ਜਿਹੜੇ ਹਿਸਾਬ ਦੇ ਨਾਲ ਅੱਜ ਇੱਥੇ ਹਾਲਾਤ ਨੇ, ਸੰਤਾਂ ਦੇ ਬਚਨ ਮੈਨੂੰ ਸੱਚ ਜਾਪਦੇ ਨੇ ਕਿ ਸਤਿਗੁਰੂ ਥੋੜ੍ਹਾ ਸਮਾਂ ਹੀ ਸਤਿਗੁਰੂ ਇੱਥੇ ਆ ਕੇ ਦੇਖਦੇ ਨੇ ਵੀ ਆਹ ਕੀ ਹੋ ਰਿਹਾ, ਧਰਮਾਂ ਦੇ ਨਾਂ ਤੇ ਲੜਾਈਆਂ, ਇੱਥੇ ਸਾਡੇ ਲੋਕਾਂ ਨੇ ਜਿਹੜਾ ਹੈ ਦਾੜ੍ਹੀਆਂ ਮੁੱਛਾਂ ਤੇ ਆਪਣੇ ਕੇਸ ਕਤਲ ਕਰਵਾ ਲਏ, ਤੇ ਆਹ ਚੀਜ਼ਾਂ ਵੇਖ ਕੇ ਸਤਿਗੁਰੂ ਕਹਿੰਦੇ ਨੇ ਸ਼ਾਇਦ ਇੱਥੇ ਘੱਟ ਸਮਾਂ ਬਤੀਤ ਕਰਦੇ ਨੇ। ਉੱਥੇ ਜੀ ਵੱਧ ਲੱਗਦਾ, ਇੱਥੇ ਘੱਟ ਲੱਗਦਾ। ਧਰਮਾਂ ਦੇ ਨਾਂ ਤੇ ਲੜਾਈਆਂ, ਗੋਲਕ ਪੂਰਤੀਆਂ, ਆਪਣੀਆਂ ਸਾਰੀਆਂ ਚੀਜ਼ਾਂ। ਇੱਕ ਵੀਡੀਓ ਵਾਇਰਲ ਹੋਈ, ਇੱਕ ਹੈਂਡੀਕੈਪਟ ਬੰਦਾ, ਇੱਕ ਹੱਥ ਉਹਨੇ ਸਰੂਪ ਨੂੰ ਪਾਇਆ ਤੇ ਇੱਕ ਲੱਤ ਉਸ ਬੰਦੇ ਦੀ ਖਰਾਬ ਹੈ, ਤੇ ਉਹ ਵਿਚਾਰਾ ਕਿਵੇਂ ਲੰਗ ਮਾਰਦਾ ਹੋਇਆ ਮਹਾਰਾਜ ਦਾ ਸਰੂਪ ਲੈ ਕੇ। ਆਹੀ ਕੌਮ ਨੇ ਜਿਹੜੇ ਦਿਨ ਦੇਖਣੇ ਬਾਕੀ ਸੀ ਬਸ, ਮੈਨੂੰ ਲੱਗਦੀ ਆ। ਗੋਲਕਾਂ ਖੋਲ੍ਹਣ ਵੇਲੇ ਸਾਰੇ ਪ੍ਰਬੰਧਕ ਇਕੱਠੇ ਹੋ ਜਾਂਦੇ ਨੇ, ਲੜੋ ਲੜਾਈਆਂ ਝਗੜੇ, ਇੱਥੋਂ ਤੱਕ ਕਿ ਰਾਗੀ ਗ੍ਰੰਥੀਆਂ ਦੇ ਜਿਹੜੇ ਮੱਥਾ ਟਿਕਾਈ ਦੇ ਪੈਸੇ ਹੁੰਦੇ ਨਾ ਮੂਹਰੇ, ਉਹ ਵੀ ਕਹਿੰਦੇ ਗੋਲਕ 'ਚ ਪਾਓ ਜੀ, ਉਹਦੇ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਤੜਕੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ ਹੁੰਦਾ, ਉਦੋਂ ਪਤਾ ਨਹੀਂ ਕੀ ਇਹਨਾਂ ਲੋਕਾਂ ਨੂੰ ਜਿਹੜੇ ਸੱਪ ਸੁੰਘ ਜਾਂਦੇ ਨੇ, ਉਦੋਂ ਫਿਰ ਆਰਾਮ ਨਾਲ ਮੌਜਾਂ ਨਾਲ ਘਰੇ ਬੈਠੇ ਹੁੰਦੇ ਆ ਤੇ ਭਾਈ ਜੀ ਪ੍ਰਕਾਸ਼ ਕਰਨ ਨਾ ਕਰਨ। ਗੁਰਮੁਖ ਪਿਆਰਿਓ, ਆਹ ਚੀਜ਼ਾਂ ਨੂੰ ਵੇਖ ਕੇ ਦੁੱਖ ਲੱਗਦਾ ਹੈ। ਮੈਂ ਇੱਕ ਬੇਨਤੀ ਤਾਂ ਕਰਕੇ ਆਪ ਜੀ ਦੇ ਧਿਆਨ ਵਿੱਚ ਕਰਨੀ ਚਾਹੁੰਦਾ ਕਿ ਸਭ ਤੋਂ ਵੱਧ ਸਮਾਂ ਸ਼ਾਇਦ ਉੱਥੇ ਸਤਿਗੁਰੂ ਬਿਤਾਉਂਦੇ ਨੇ ਪਿਆਰਿਓ, ਇਹ ਗੱਲ ਦੇ ਵਿੱਚ ਮੈਨੂੰ ਸੱਚਾਈ ਲੱਗਦੀ ਹੈ। ਜਿਵੇਂ ਮਹਾਂਪੁਰਖਾਂ ਨੇ ਕਿਹਾ, ਬਾਬਾ ਕੁਲਵੰਤ ਸਿੰਘ ਜੀ ਜਿਹੜੇ ਨੇ ਉੱਥੇ ਸੇਵਾ ਕਰਦੇ ਨੇ, ਉਹ ਮੇਨ ਸੇਵਾਦਾਰ ਨੇ। ਸਤਿਗੁਰੂ ਜੀ ਦੀ ਬੜੀ ਮਹਾਨ ਕਿਰਪਾ ਹੈ ਉਹਨਾਂ ਤੇ, ਕਿਉਂਕਿ ਐਡੀ ਵੱਡੀ ਸੇਵਾ ਕਰਨਾ ਕਿਸੇ ਹੋਰ ਦੇ ਵੱਸ ਦੀ ਗੱਲ ਨਹੀਂ, ਇਹ ਉਹੀ ਕਰ ਸਕਦਾ ਜਿਸ ਨੂੰ ਸਤਿਗੁਰੂ ਦਾ ਕੋਈ ਸਪੈਸ਼ਲ ਵਰ ਦਿੱਤਾ ਹੋਵੇ, ਜਿਸ ਨੂੰ ਸਤਿਗੁਰੂ ਨੇ ਸਪੈਸ਼ਲ ਥਾਪੜਾ ਦਿੱਤਾ ਹੋਵੇ। ਤੇ ਪਿਆਰਿਓ, ਧੰਨ ਨੇ ਉਹ ਸੇਵਾਦਾਰ ਜਿਹੜੇ ਉੱਥੇ ਸੇਵਾਵਾਂ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।